ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਵੀ ਰਿਲੈਪਸ ਬਾਰੇ, ਵੀ ਜਿਹੜਾ ਨਸ਼ੇ ਵਾਲਾ ਵਿਅਕਤੀ ਆ, ਉਹ ਰਿਲੈਪਸ ਕਿਉਂ ਹੁੰਦੇ ਆ? ਨੌਜਵਾਨ ਰਿਲੈਪਸ, ਨਸ਼ਾ ਛੱਡਣ ਤੋਂ ਬਾਅਦ ਦੁਬਾਰਾ ਨਸ਼ੇ ਤੇ ਕਿਉਂ ਲੱਗ ਜਾਂਦੇ ਆ? ਕਿਉਂ ਰਿਲੈਪਸ ਹੁੰਦੇ ਆ? ਕੀ ਕਾਰਨ ਹੁੰਦੇ ਆ? ਕੀ ਰੀਜ਼ਨ ਹੁੰਦੇ ਆ ਉਹਦੇ ਪਿੱਛੇ? ਤਾਂ ਦੱਸ ਦੇਣਾ ਚਾਹੁੰਦਾ ਵੀ ਰਿਲੈਪਸ ਜਿਹੜਾ ਹੁੰਦਾ ਨਾ, ਉਹ ਕਦੇ ਵੀ ਸਿੱਧਾ ਨਹੀਂ ਹੁੰਦਾ। ਉਹਦੀਆਂ ਵੀ stages ਹੁੰਦੀਆਂ, ਕੋਈ ਨਾ ਕੋਈ ਉਹਦੇ ਪਿੱਛੇ ਕਾਰਨ ਹੁੰਦੇ ਆ ਜਿਨ੍ਹਾਂ ਕਰਕੇ ਬੰਦਾ ਰਿਲੈਪਸ ਹੁੰਦਾ, ਕੋਈ ਰੀਜ਼ਨ ਹੁੰਦੇ ਆ, ਠੀਕ ਹੈ ਨਾ? ਤਾਂ ਇਹਦੀਆਂ ਵੀ ਤਿੰਨ stages ਹੁੰਦੀਆਂ ਜਿਨ੍ਹਾਂ ਦੇ ਵਿੱਚੋਂ ਵਿਅਕਤੀ ਰਿਲੈਪਸ ਹੋ ਕੇ ਲੰਘਦਾ। ਤਾਂ ਜਿਹੜੀ ਸਭ ਤੋਂ ਪਹਿਲੀ ਸਟੇਜ ਹੁੰਦੀ ਆ, ਉਹ ਹੁੰਦੀ ਆ ਇਮੋਸ਼ਨਲ ਰਿਲੈਪਸ। ਫਿਰ ਉਸ ਤੋਂ ਬਾਅਦ ਆਉਂਦੀ ਆ ਮੈਂਟਲ ਰਿਲੈਪਸ ਤੇ ਫਿਰ ਤੀਜੀ ਆਉਂਦੀ ਆ ਫਿਜ਼ੀਕਲੀ ਰਿਲੈਪਸ। ਇਮੋਸ਼ਨਲ ਰਿਲੈਪਸ ਦੇ ਵਿੱਚ ਕੀ ਹੁੰਦਾ ਵੀ ਜਦੋਂ ਵਿਅਕਤੀ ਦੀਆਂ ਭਾਵਨਾਵਾਂ ਉਹਦੇ ਵੱਸ ਦੇ ਵਿੱਚ ਨਹੀਂ ਰਹਿੰਦੀਆਂ, ਮਰੀਜ਼ ਜਦੋਂ ਰਿਹੈਬਿਲੇਸ਼ਨ ਸੈਂਟਰ ਦੇ ਵਿੱਚੋਂ ਜਾਂ ਕਿਤੇ ਵੀ ਨਸ਼ਾ ਛੁਡਾਊ ਕੇਂਦਰ ਦੇ ਵਿੱਚੋਂ ਘਰ, ਨਸ਼ਾ ਛੱਡਣ ਤੋਂ ਬਾਅਦ ਘਰ ਜਾਂਦਾ ਨਾ, ਤਾਂ ਉਦੋਂ ਉਹਦੇ ਮਨ ਦੇ ਵਿੱਚ ਇਹ ਆਉਣਾ ਸ਼ੁਰੂ ਹੋ ਜਾਂਦਾ ਕਿਤੇ ਨਾ ਕਿਤੇ ਵੀ ਉਹ ਕੁਝ ਕਰ ਨਹੀਂ ਸਕਦਾ, ਜਾਂ ਉਹਦਾ ਕਹਿ ਲਓ ਵੀ ਮੂਡ ਜਿਹੜਾ ਉਹ ਲੋ ਹੋ ਜਾਂਦਾ, ਜਾਂ ਫਿਰ ਉਹਨੂੰ ਆਪਣਾ ਆਪ ਬੁਰਾ ਫੀਲ ਹੋਣ ਲੱਗ ਜਾਂਦਾ, ਜਾਂ ਉਹਦੇ ਕਹਿ ਲਓ ਵੀ ਉਹਦੇ ਸਿੰਪਟਮ ਹੁੰਦੇ ਆ ਵੀ ਉਹਦਾ ਮਨ ਨਹੀਂ ਕਰਦਾ ਕਿ ਉਹ ਕਿਸੇ ਨਾਲ ਗੱਲ ਕਰੇ। ਮਰੀਜ਼ ਆਪਣੇ ਆਪ ਨੂੰ ਆਈਸੋਲੇਟ ਕਰ ਲੈਂਦਾ, ਮਤਲਬ ਇਕੱਲਾ ਰਹਿਣਾ ਸ਼ੁਰੂ ਕਰ ਦਿੰਦਾ, ਤਾਂ ਕਿਸੇ ਨਾਲ ਉਹ ਗੱਲ ਨਹੀਂ ਕਰਦਾ, ਬਾਹਰ ਨਹੀਂ ਨਿਕਲਦਾ। ਸੋ ਜਦੋਂ ਉਹਦੀਆਂ ਭਾਵਨਾਵਾਂ ਉਹਦੇ ਵੱਸ ਦੇ ਵਿੱਚ ਨਹੀਂ ਰਹਿੰਦੀਆਂ ਜਾਂ ਗਲਤ ਸੋਚਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਤਾਂ ਕਹਿ ਲਓ ਵੀ ਕਿਸੇ ਇਨਸੀਡੈਂਟ ਕਰਕੇ ਜਾਂ ਕਿਸੇ ਸਿਚੁਏਸ਼ਨ ਕਰਕੇ ਉਦੋਂ ਉਹਦਾ ਇਮੋਸ਼ਨਲ ਰਿਲੈਪਸ ਆ ਜਿਹੜਾ ਉਹ ਸ਼ੁਰੂ ਹੋ ਜਾਂਦਾ। ਤੇ ਦੂਜੀ ਸਟੇਜ ਆਉਂਦੀ ਆ ਮੈਂਟਲ ਰਿਲੈਪਸ ਦੀ। ਮੈਂਟਲ ਰਿਲੈਪਸ ਦੇ ਵਿੱਚ ਜੋ ਪੇਸ਼ੈਂਟ ਦੇ ਦਿਮਾਗ ਦੇ ਵਿੱਚ ਸੋਚਾਂ ਚੱਲ ਰਹੀਆਂ ਸੀ ਜਾਂ ਉਹਨਾਂ ਤੇ ਉਹ ਪਲੈਨਿੰਗ ਕਰਨੀ ਸ਼ੁਰੂ ਕਰ ਦਿੰਦਾ ਕਿ ਜਿਵੇਂ ਮੰਨ ਲਓ ਉਹਦੇ ਦਿਮਾਗ ਦੇ ਵਿੱਚ ਸੋਚਾਂ ਆ ਰਹੀਆਂ ਵੀ ਤੂੰ ਸਿਗਰਟ ਲੈ ਲੈ, ਤੂੰ ਕੂਲਿਪ ਲਾ ਲਾ ਜਾਂ ਤੂੰ ਪੈਗ ਲਾ ਲੈ, ਹਨਾ? ਤਾਂ ਹੁਣ ਉਹ ਇਹਨਾਂ ਚੀਜ਼ਾਂ ਨੂੰ ਵਰਤਣ ਦੇ ਲਈ ਇੱਕ ਪਲੈਨਿੰਗ ਸ਼ੁਰੂ ਕਰ ਦਿੰਦਾ। ਘਰ ਦੇ ਵਿੱਚ ਜਾਣਬੁੱਝ ਕੇ ਲੜੇਗਾ, ਬਹਾਨੇ ਬਣਾਵੇਗਾ, ਇਦਾਂ ਦੇ ਬਹਾਨੇ ਲੱਭੂਗਾ ਜਿਹਦੇ ਨਾਲ ਉਹ ਘਰ ਦੇ ਵਿੱਚੋਂ ਬਾਹਰ ਚਲਾ ਜਾਵੇ। ਪਲੈਨਿੰਗ ਸਟਾਰਟ ਹੋ ਜਾਂਦੀ ਹੈ ਕਿ ਕਿੱਥੋਂ ਮੈਂ ਪੈਸੇ ਲੈ ਕੇ ਆਵਾਂ, ਕਿੱਥੋਂ ਆਪਣਾ ਨਸ਼ਾ ਲੈ ਕੇ ਆਉਣਾ, ਜਾਂ ਜਦੋਂ ਉਹ ਆਪਣੀਆਂ ਸੋਚਾਂ ਨੂੰ ਇੱਕ ਰਾਹ ਦੇਣ ਲੱਗ ਜਾਂਦਾ,
ਤਾਂ ਉਦੋਂ ਉਹਦਾ ਮੈਂਟਲ ਰਿਲੈਪਸ ਸ਼ੁਰੂ ਹੋ ਜਾਂਦਾ।
ਤੇ ਤੀਜੀ ਸਟੇਜ ਜਿਹੜੀ ਆਉਂਦੀ ਆ, ਉਹ ਆਉਂਦੀ ਆ ਫਿਜ਼ੀਕਲੀ ਰਿਲੈਪਸ। ਫਿਜ਼ੀਕਲੀ ਰਿਲੈਪਸ ਦੇ ਵਿੱਚ ਜੋ ਉਹਨੇ ਮੈਂਟਲ ਰਿਲੈਪਸ ਦੇ ਵਿੱਚ ਜੋ ਪਲੈਨਿੰਗ ਕੀਤੀ ਸੀ, ਸਮਝ ਲਓ ਵੀ ਉਹਦੇ ਤੇ ਉਹਨੇ ਐਕਸ਼ਨ ਕਰ ਦਿੱਤਾ ਆ। ਜੋ ਉਹ ਪਹਿਲਾਂ ਸੋਚ ਰਿਹਾ ਸੀ ਕਿ ਕਿੱਥੋਂ ਮੈਂ ਪੈਸੇ ਲੈ ਕੇ ਆਵਾਂ, ਕਿੱਥੋਂ ਮੈਂ ਨਸ਼ਾ ਲੈ ਕੇ ਆਵਾਂ, ਜੋ ਵੀ ਪਲੈਨਿੰਗ ਸੀ ਉਹਦੀ, ਉਹਦੇ ਤੇ ਉਹਨੇ ਐਕਸ਼ਨ ਕਰ ਦਿੱਤਾ। ਮਤਲਬ ਉਹਨੇ ਘਰੇ ਚੋਰੀ ਕਰਕੇ ਜਾਂ ਉਹਨੇ ਧੱਕੇ ਨਾਲ ਜਾਂ ਜਿਵੇਂ ਵੀ ਕਹਿ ਲਓ ਵੀ ਉਹਨੇ ਪੈਸੇ ਦਾ ਜੁਗਾੜ ਕਰ ਲਿਆ, ਪੈਸੇ ਦਾ ਅਰੇਂਜ ਕਰਕੇ ਉਹ ਬਾਹਰ ਚਲਾ ਗਿਆ ਤੇ ਹੁਣ ਉਹ ਆਪਣਾ ਨਸ਼ਾ ਲੈਣ ਦੇ ਲਈ ਤਿਆਰ ਆ। ਤਾਂ ਇਹ ਉਹਦੀ ਤੀਜੀ ਸਟੇਜ ਹੁੰਦੀ ਆ ਜਦੋਂ ਉਹ ਫਿਜ਼ੀਕਲੀ ਰਿਲੈਪਸ ਹੁੰਦਾ, ਮਤਲਬ ਕਿ ਜੋ ਵੀ ਉਹ ਆਪਣਾ ਸਬਸਟੈਂਸ ਲੈ ਰਿਹਾ ਸੀ, ਉਹਨੂੰ ਉਹਨੇ ਯੂਜ਼ ਕਰ ਲਿਆ। ਸੋ ਸਾਨੂੰ ਇੱਥੇ ਇਹ ਚੀਜ਼ ਸਮਝਣੀ ਪੈਣੀ ਹੈ ਕਿ ਫਿਜ਼ੀਕਲ ਰਿਲੈਪਸ ਦੇ ਵਿੱਚ ਪੇਸ਼ੈਂਟ ਦਾ ਆਪਣੇ ਆਪ ਨੂੰ ਰੋਕਣਾ ਜਾਂ ਪਰਿਵਾਰ ਵੱਲੋਂ ਮਰੀਜ਼ ਨੂੰ ਰੋਕਣਾ ਬੜਾ ਮੁਸ਼ਕਲ ਹੁੰਦਾ। ਸੋ ਐਜ਼ ਏ ਫੈਮਿਲੀ ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਪੇਸ਼ੈਂਟ ਨੂੰ ਇਮੋਸ਼ਨਲ ਰਿਲੈਪਸ ਹੋਣ ਤੋਂ ਬਚਾਈਏ ਤੇ ਐਜ਼ ਏ ਪੇਸ਼ੈਂਟ ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਆਪਣੇ ਆਪ ਨੂੰ ਇਹ ਦੇਖੀਏ ਵੀ ਕਿਤੇ ਮੈਂ ਇਮੋਸ਼ਨਲ ਰਿਲੈਪਸ ਦੇ ਵਿੱਚ ਤਾਂ ਨਹੀਂ ਜਾ ਰਿਹਾ।
ਕਿਤੇ ਮੈਂ ਇਮੋਸ਼ਨਲ ਰਿਲੈਪਸ ਹੋ ਤਾਂ ਨਹੀਂ ਰਿਹਾ? ਅਗਰ ਤੁਹਾਨੂੰ ਲੱਗਦਾ ਵੀ ਮੈਂ ਉਸ ਸਟੇਜ ਦੇ ਵੱਲ ਜਾ ਰਿਹਾ, ਤਾਂ ਆਪਣੀ ਦਿਲ ਦੀ ਗੱਲ ਜੋ ਹੈਗੀ ਆ, ਉਹ ਕਿਸੇ ਨਾਲ ਸ਼ੇਅਰਿੰਗ ਕਰੋ। ਉਸੇ ਟਾਈਮ ਕਿਸੇ ਕੋਲ ਜਾ ਕੇ ਬੈਠੋ, ਆਪਣੀ ਸ਼ੇਅਰਿੰਗ ਕਰੋ, ਤਾਂ ਕਿ ਤੁਸੀਂ ਆਪਣੇ ਆਪ ਨੂੰ ਇਮੋਸ਼ਨਲ ਰਿਲੈਪਸ ਹੋਣ ਤੋਂ ਬਚਾ ਸਕੋ। ਤੇ ਆਪਣਾ ਮਾਈਂਡ ਜਿਹੜਾ ਹੈਗਾ, ਉਹਨੂੰ ਡਾਈਵਰਟ ਕਰਨ ਦੀ ਕੋਸ਼ਿਸ਼ ਕਰੋ, ਆਪਣੇ ਆਪ ਨੂੰ ਬਿਜ਼ੀ ਕਰਨ ਦੀ ਕੋਸ਼ਿਸ਼ ਕਰੋ, ਤਾਂ ਕਿ ਤੁਸੀਂ ਇਸ ਪਹਿਲੀ ਸਟੇਜ ਤੋਂ ਅਗਰ ਬਚ ਗਏ ਤਾਂ ਅੱਗੇ ਵਾਲੀਆਂ stages ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ ਪਵੇਗੀ।